ਸਵੇਰੇ ਸਵੇਰੇ ਬਿਸਤਰੇ ਦੇ ਵਿੱਚ ਕਿਤੇ ਖਾਣ ਨੂੰ ਆਹ ਚੀਜ਼ ਮਿਲ ਜੇ ਨਾ, ਸਾਰੀ ਦਿਹਾੜੀ ਐਨਰਜੀ ਦੇ ਨਾਲ ਭਰਪੂਰ ਰਹੋਗੇ। ਬਹੁਤ ਹੀ ਫਾਇਦੇ ਵਾਲੀ ਚੀਜ਼ ਹੈ, ਸਰਦੀਆਂ ਦੇ ਵਿੱਚ ਖਾਣ ਵਾਲੀ ਚੀਜ਼ ਹੈ, ਘਰੇ ਆਸਾਨੀ ਦੇ ਨਾਲ ਬਣਾ ਸਕਦੇ ਹੋ। ਚਾਹੀਦਾ ਕੀ ਹੈ, ਦੋ ਕਿੱਦਾਂ ਦੀਆਂ ਖਜੂਰਾਂ ਲੈ ਲਓ, ਵਧੀਆ ਕਿਸਮ ਦੀਆਂ ਖਜੂਰਾਂ ਹੋਣ ਤਾਂ ਬਹੁਤ ਵਧੀਆ ਗੱਲ ਹੈ, ਅਤੇ ਚਮਚਾ ਕੁ ਦੇਸੀ ਘਿਓ ਦਾ ਲੈ ਲਓ। ਇੱਦਾਂ ਦੇਸੀ ਘਿਓ ਵਿੱਚ ਪਾ ਕੇ ਨਾ ਕੜਾਹੀ ਦੇ ਅਤੇ ਗਰਮ ਕਰ ਲਓ, ਅਤੇ ਜਦੋਂ ਗਰਮ ਹੋ ਜਾਵੇ ਵਿੱਚ ਛੱਡ ਦਿਓ ਖਜੂਰਾਂ। ਇਹ ਜਿਹੜੀਆਂ ਖਜੂਰਾਂ ਨੇ ਹੁਣ ਹਲਕੀਆਂ ਹਲਕੀਆਂ ਲਾਲ ਕਰਨੀਆਂ, ਬਹੁਤੀਆਂ ਨਹੀਂ ਸਾੜਨੀਆਂ। ਸੋ ਮਰਦਾਂ ਦੇ ਵਾਸਤੇ ਵੀ ਬਹੁਤ ਵਧੀਆ, ਔਰਤਾਂ ਦੇ ਵਾਸਤੇ ਵੀ ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਐਨਰਜੀ ਵਾਲੀ ਇਹ ਰੈਸਿਪੀ ਹੈ ਇੱਕ ਤਰ੍ਹਾਂ ਦੀ। ਜਿਨ੍ਹਾਂ ਨੂੰ ਸ਼ੂਗਰ ਆ ਬਸ ਉਹ ਨਹੀਂ ਲੈ ਸਕਦੇ। ਜਿਹੜੇ ਨਵੇਂ ਵਿਆਹੇ ਜੋੜੇ ਕਨਸੀਵ ਕਰਨਾ ਚਾਹੁੰਦੇ ਨੇ, ਮਰਦਾਂ ਦੇ ਵਾਸਤੇ ਵੀਰਜ ਨਵਾਂ ਬਣਾਉਂਦੀ ਹੈ ਅਤੇ ਔਰਤਾਂ ਦਾ ਜਿਹੜਾ ਕਨਸੀਵ ਕਰਨ ਦਾ ਜਿਹੜਾ ਚਾਂਸਸ ਉਹ ਜ਼ਿਆਦਾ ਵੱਧ ਜਾਂਦੇ। ਇਸ ਤਰ੍ਹਾਂ ਜੇਕਰ ਆਪਾਂ ਘਿਓ ਦੇ ਵਿੱਚ ਖਜੂਰ ਗਰਮ ਕਰਕੇ ਖਾਂਦੇ ਹਾਂ। ਪਾਚਨ ਸ਼ਕਤੀ, ਬ੍ਰੇਨ ਹੈਲਥ, ਹੱਡੀਆਂ ਅਤੇ ਦਿਲ ਦੇ ਵਾਸਤੇ ਬਹੁਤ ਹੀ ਵਧੀਆ ਤਾਕਤ ਦੇਣ ਵਾਲੀ ਇਹ ਰੈਮਡੀ ਹੈ। ਸੋ ਖਜੂਰਾਂ ਅਤੇ ਦੇਸੀ ਘਿਓ ਤਾਂ ਘਰੇ ਹੁੰਦਾ ਹੀ ਆ, ਸੋ ਬਣਾਓ ਅਤੇ ਇੰਜੋਏ ਕਰੋ। ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਲਓ, ਫੋਲੋ ਕਰ ਲਓ। ਧੰਨਵਾਦ।